دوستو، اج آپاں گل کرنی آ بھاشا، مات بھاشا دے بارے دے وچ، جیہڑی بندے دی ماں بولی ہوندی ہے۔ ਮਾਂ ਬੋਲੀ ਜਿਹੜੀ ਹੈ, ਉਸ ਨੂੰ ਕਿਹਾ ਜਾਂਦਾ ਹੈ ਜਿਹੜੀ ਉਹਦੀ ਮਾਂ, ਦਾਦੀ, ਦਾਦਾ, ਚਾਚੀ, ਚਾਚਾ, ਮਾਸੀ, ਮਾਸੜ, ਯਾਨੀ ਕਿ ਪੂਰਾ ਕੁਣਬਾ ਜਿਹੜਾ ਹੈ, ਤੇ ਜਿਸ ਭਾਸ਼ਾ ਦੇ ਵਿੱਚ ਉਹਦੀ ਮਾਂ ਬੋਲਦੀ ਸੀ ਬਚਪਨ ਦੇ ਵਿੱਚ, ਉਹਦੀ ਪਰਵਰਿਸ਼ ਕੀਤੀ, ਜਿਸ ਵਿੱਚ ਉਹਨੇ ਲੋਰੀਆਂ ਸੁਣੀਆਂ, ਉਹਨੂੰ ਹੀ ਮਾਂ ਬੋਲੀ ਕਹਿੰਦੀ ਹੈ। ਇੱਕ ਵਾਰ ਦੀ ਗੱਲ ਹੈ ਕਿ ਅਕਬਰ ਦੇ ਟਾਈਮ ਦੀ ਗੱਲ ਹੈ। ਅਕਬਰ ਦੇ ਕੋਲ ਅਸੀਂ ਸਾਰਿਆਂ ਬਹੁਤ ਕਿੱਸੇ ਸੁਣੇ ਆ ਕਿ ਇੱਕ ਬੀਰਬਲ ਉਹਦਾ ਮੰਤਰੀ ਹੁੰਦਾ ਸੀ, ਬਹੁਤ ਜ਼ਿਆਦਾ ਸਮਝਦਾਰ ਸੀਗਾ। ਤੇ ਅਕਸਰ ਸਾਰੇ ਉਹਦੇ ਜਿਹੜੇ ਕੁਲੀਗ ਮੰਤਰੀ ਸੀਗੇ ਨਾਲ ਦੇ, ਉਹਦੇ ਨਾਲ ਖਾਰ ਖਾਂਦੇ ਸੀ ਵੀ ਇਹਦੀ ਇੰਨੀ ਸੁਣਵਾਈ ਕਿਉਂ ਹੈ। ਹੁੰਦਾ ਇਸ ਤਰ੍ਹਾਂ ਕਿ ਇੱਕ ਵਾਰ ਬੀਰਬਲ ਜਿਹੜਾ ਕਿਤੇ ਛੁੱਟੀ ਗਿਆ ਹੁੰਦਾ ਤੇ ਉੱਥੇ ਰਾਜ ਦੇ ਵਿੱਚ ਇੱਕ ਬਹੁਤ ਜ਼ਿਆਦਾ ਪੜ੍ਹਿਆ ਲਿਖਿਆ ਪੁਰੋਹਿਤ, ਜਿਹਨੂੰ 20-25 ਭਾਸ਼ਾਵਾਂ ਆਉਂਦੀਆਂ ਸੀ, ਉਹ ਕਿਤੇ ਆ ਜਾਂਦਾ। ਉਹ ਅਕਬਰ ਨੂੰ ਕਹਿਣ ਲੱਗਾ, "ਅਕਬਰ ਸਾਹਿਬ, ਮੈਂ ਤੁਹਾਨੂੰ ਤਾਂ ਸਮਝਦਾਰ ਰਾਜਾ, ਕਾਬਲ ਰਾਜਾ ਜਾਂ ਤੁਹਾਡੇ ਮੰਤਰੀਆਂ ਨੂੰ ਤਾਂ ਹੀ ਮੰਨਾਂਗਾ ਜੇ ਤੁਸੀਂ ਮੈਨੂੰ ਦੱਸ ਦਿਓ ਕਿ ਮੈਂ ਕਿਸ ਇਲਾਕੇ ਦਾ ਰਹਿਣ ਵਾਲਾ ਤੇ ਮੇਰੀ ਭਾਸ਼ਾ ਕੀ ਹੈ।" ਸਾਰੇ ਮੰਤਰੀਆਂ ਨੇ ਬੜੀ ਕ੍ਰਾਸ ਕੁਐਸਚਨਿੰਗ ਕੀਤੀ, ਸਾਰਿਆਂ ਯਤਨ ਕੀਤਾ, ਪਰ ਗੱਲ ਨਹੀਂ ਬਣੀ, ਕਿਸੇ ਕੋਲ ਨਹੀਂ ਦੱਸਿਆ ਗਿਆ। ਆਖਰਕਾਰ ਬੀਰਬਲ ਦਾ ਫੇਰ ਨਾਂ ਅੱਗੇ ਆ ਗਿਆ। ਜਿਹੜੇ ਮੰਤਰੀ ਚਾਹੁੰਦੇ ਸੀ ਵੀ ਇਹ ਨਾ ਆਵੇ, ਫੇਰ ਬੀਰਬਲ ਦਾ ਨਾਂ ਅੱਗੇ ਆ ਗਿਆ। ਤੇ ਬੀਰਬਲ ਨੂੰ ਪਤਾ ਕੀਤਾ ਜੀ ਬੀਰਬਲ ਤੇ ਇਹ ਆਇਆ ਨਹੀਂ ਹੈ, ਤੇ ਬੀਰਬਲ ਜਦੋਂ ਕੱਲ੍ਹ ਆਏ ਗੱਲ ਕਰਾਂਗੇ। ਉਸ ਬੰਦੇ ਨੂੰ ਕੱਲ੍ਹ ਦੂਸਰੇ ਦਿਨ ਬੁਲਾਇਆ ਗਿਆ। ਜਦੋਂ ਦੂਜੇ ਦਿਨ ਬੁਲਾਇਆ ਗਿਆ ਤੇ ਉਹ ਜਿਹੜਾ ਸੀਗਾ ਬੀਰਬਲ, ਉਹਨੇ ਜਵਾਬ ਦਿੱਤਾ, ਮਸਲਾ ਕੀ ਹੈ? ਮਸਲਾ ਉਹਨੇ ਦੱਸਿਆ ਜੀ ਇਹ ਬੰਦਾ ਹੈ, ਇਹਦਾ ਚੈਲੰਜ ਆ ਕਿ ਸਾਨੂੰ ਸਾਰਿਆਂ ਨੂੰ, ਤੁਸੀਂ ਅਗਰ ਮੈਨੂੰ ਦੱਸ ਸਕਦੇ ਹੋ ਕਿ ਮੈਂ ਕਿਸ ਨੇਟਿਵ ਪਲੇਸ, ਕਿੱਥੋਂ ਦਾ ਰਹਿਣ ਵਾਲਾ, ਮੇਰਾ ਬਰਥ ਪਲੇਸ ਕਿਹੜਾ ਤੇ ਮੇਰੀ ਮਾਂ ਬੋਲੀ ਕਿਹੜੀ ਹੈ, ਤੇ ਮੈਂ ਤੁਹਾਨੂੰ ਸਾਰਿਆਂ ਨੂੰ ਤਾਂ ਹੀ ਬੁੱਧੀਮਾਨ ਰਾਜਾ ਮੰਨਾਂਗਾ। ਚਲੋ, ਬੀਰਬਲ ਬਹੁਤ ਸਮਝਦਾਰ ਸੀ। ਬੀਰਬਲ ਨੇ ਕਿਹਾ ਜੀ ਇੱਦਾਂ ਹੈ ਵੀ ਤੁਸੀਂ ਨਾ ਕੱਲ੍ਹ ਦਾ ਟਾਈਮ ਰੱਖੋ, ਅੱਜ ਨਹੀਂ ਜਵਾਬ, ਕੱਲ੍ਹ ਦੇਵਾਂਗੇ ਤੁਹਾਨੂੰ ਜਵਾਬ। ਚਲੋ, ਸਾਰਿਆਂ ਮੰਨਣੀ ਪੈਣੀ ਸੀ ਉਹਦੀ। ਸਾਰੇ ਚਲੇ ਗਏ ਆਪੋ ਆਪਣੇ ਘਰੋ ਘਰੀ। ਮੰਤਰੀ ਆਪਸ ਵਿੱਚ ਸਲਾਹਾਂ ਕਰਦੇ ਗਏ, ਯਾਰ ਅੱਜ ਚੰਗਾ ਫਸਿਆ ਬੀਰਬਲ। ਕਹਿੰਦਾ ਲੈ ਵੀ ਹੁਣ ਤੇ ਬੇਇੱਜ਼ਤੀ ਕਰਾ ਕੇ ਹਟੇਗਾ। ਹੋਇਆ ਕਹਿੰਦੇ ਇਸ ਤਰ੍ਹਾਂ ਵੀ ਉੱਥੇ ਜਿੱਥੇ ਉਹਨੂੰ ਸਵਾਇਆ ਰਾਤ ਮਹਿਲ ਦੇ ਵਿੱਚ, ਤੇ ਬੀਰਬਲ ਜਿਹੜਾ ਸੀ ਆਪਣਾ ਭੇਸ ਬਦਲ ਕੇ ਰਾਤ ਬਣ ਕੇ ਭੂਤ, ਜਦੋਂ ਉਹਦੇ ਰੱਖਿਆ ਧੌਣ ਤੇ ਗੋਡਾ ਉਹਨੇ, ਤੇ ਉਹ ਬੰਦਾ ਡਰਿਆ। ਤੇ ਜਦੋਂ ਇਨਸਾਨ ਡਰਦਾ ਤੇ ਡਰ ਕੇ ਫੇਰ ਆਪਣੀ ਜਿਹੜੀ ਆ ਮਾਤ ਭਾਸ਼ਾ ਬੋਲਦਾ, ਜਿੰਨੀ ਮਰਜ਼ੀ ਅੰਗਰੇਜ਼ੀ, ਪੰਜਾਬੀ, ਹਿੰਦੀ ਜੋ ਮਰਜ਼ੀ ਉਹਨੂੰ ਆਉਂਦਾ ਹੋਵੇ, ਜਿਹੜੀ ਉਹਦੀ ਮਾਤ ਭਾਸ਼ਾ ਹੁੰਦੀ ਓਰੀਜਨਲ, ਉਹੀ ਉਹਦੇ 'ਚ ਉਹ ਬਿਆਨ ਕਰਦਾ, ਜਾਂ ਜ਼ਿਆਦਾ ਗੁੱਸੇ 'ਚ ਹੋਵੇ। ਸੋ ਵੀ ਹੋਇਆ ਇੱਦਾਂ ਤੇ ਉਹ ਡਰਾ ਕੇ ਉਹਨੂੰ ਤਾਂ ਉੱਥੋਂ ਖਿਸਕ ਗਿਆ।
ਖਿਸਕ ਗਿਆ। ਦੂਜੇ ਦਿਨ ਫੇਰ ਪੇਸ਼ੀ ਹੋਈ ਰਾਜੇ ਦੇ ਸਾਹਮਣੇ, ਸਾਰੇ ਆ ਗਏ, ਸਾਰੇ ਬੜੇ ਖੁਸ਼, ਬੜੇ ਚਿਹਰਿਆਂ ਤੇ ਰੌ ਮੰਤਰੀਆਂ ਦੇ। ਤੇ ਉਹ ਵੀ ਜਿਹੜਾ ਬੰਦਾ ਆਇਆ ਸੀ ਬਾਹਰੋਂ, ਪੁਰੋਹਿਤ ਕਹਿ ਲਓ ਜਾਂ ਉਹ ਵੀ ਬੰਦਾ ਸੀ ਜਿਹੜਾ ਕਹਿੰਦਾ ਚੈਲੰਜ ਸੀ ਜਿਸ ਦਾ, ਉਹ ਵੀ ਖੜ੍ਹਾ, ਉਹ ਵੀ ਖੁਸ਼। ਜਦੋਂ ਆਇਆ ਤੇ ਆ ਕੇ ਤੇ ਰਾਜੇ ਨੇ ਪੁੱਛਿਆ, ਅਕਬਰ ਨੇ, ਵੀ ਬੀਰਬਲ ਜੀ ਦੱਸੋ ਕਿਹੜੀ ਮਾਤ ਭਾਸ਼ਾ ਇਹਦਾ? ਬੀਰਬਲ ਨੇ ਫਟਕ ਦੀ ਜਵਾਬ ਦਿੱਤਾ, ਕਹਿੰਦਾ ਬੰਗਾਲੀ। ਬੰਗਾਲੀ ਦੀ ਕਹਿੰਦੇ ਸਾਰ ਹੀ ਤੇ ਉਹ ਪੁਰੋਹਿਤ ਜਿਹੜਾ ਸੀ ਉਹਦੇ ਰੰਗ ਉੱਡ ਗਏ, ਰੰਗ ਉੱਡ ਗਏ, ਸਾਰੇ ਤਾਂਹ ਤੇ ਠਾਂਹ ਦੇਖਣ। ਅਕਬਰ ਕਹਿੰਦਾ, ਤੂੰ ਕਿੱਦਾਂ ਕਹਿ ਸਕਦਾ? ਕਹਿੰਦਾ, ਇਸ ਤਰ੍ਹਾਂ, ਜਿੱਥੇ ਤੁਸੀਂ ਸਵਾਇਆ ਸੀ ਰਾਤ ਇਹਨੂੰ ਮੈਂ ਡਰਾਉਣ ਆਇਆ ਸੀ, ਜਦੋਂ ਮੈਂ ਡਰਾਇਆ ਤੇ ਜਦੋਂ ਬੰਦਾ ਡਰਦਾ ਤੇ ਜਾਂ ਗੁੱਸੇ ਵਿੱਚ ਹੁੰਦਾ ਤੇ ਆਪਣੀ ਮਾਤ ਭਾਸ਼ਾ ਹੀ ਬੋਲਦਾ, ਜਿੰਨਾ ਮਰਜ਼ੀ ਸਿਆਣਾ ਔਰ ਸਮਝਦਾਰ ਹੋਵੇ ਤੇ ਜਾਂ ਤਕਲੀਫ 'ਚ ਹੋਵੇ। ਉਹ ਇੱਕਦਮ ਇਹਨੇ ਜਿਹੜੀ ਬੰਗਾਲੀ ਭਾਸ਼ਾ ਬੋਲੀ ਤਾਂ ਮੈਂ ਉੱਥੋਂ ਪਛਾਣ ਲਿਆ ਕਿ ਇਹ ਬੰਗਾਲੀ ਹੈ। ਤੇ ਜਿਹੜਾ ਪੁਰੋਹਿਤ ਸੀ ਉਹਨੇ ਵੀ ਸਵੀਕਾਰ ਕੀਤਾ, ਵਾਕਿਆ ਹੀ ਬੀਰਬਲ ਦਾ ਤੋੜ ਨਹੀਂ ਹੈਗਾ। ਸੱਜਣੋ, ਜਿਹੜੀ ਮਾਤ ਭਾਸ਼ਾ ਹੁੰਦੀ ਹੈ, ਜਿਸ ਭਾਸ਼ਾ 'ਚ ਬੰਦੇ ਦੀ ਪਰਵਰਿਸ਼ ਹੁੰਦੀ ਹੈ, ਉਹਨੂੰ ਨਮਨ ਕਰਨਾ ਚਾਹੀਦਾ ਹੈ। ਉਹਨੂੰ ਨਾ ਸਵੀਕਾਰ ਕਰਨ ਵਾਲਾ ਬੰਦਾ ਉਹ ਇੱਕ ਪਿੱਤਰ ਦੋਸ਼ੀ ਹੈ, ਉਹ ਧਰੋਹ ਕਰਦਾ ਹੈ ਆਪਣੀ ਮਾਤ ਭਾਸ਼ਾ ਨਾਲ, ਆਪਣੇ ਰੀਜਨ ਨਾਲ, ਉਸ ਧਰਤੀ ਦੇ ਨਾਲ ਜਿੱਥੇ ਉਹ ਪੈਦਾ ਹੋਇਆ ਹੁੰਦਾ ਹੈ। ਸੋ ਚੰਗੀ ਲੱਗੇ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਸੱਜਣੋ। ਧੰਨਵਾਦ, ਸਤਿ ਸ਼੍ਰੀ ਅਕਾਲ। ਖੁਸ਼ ਰਹੋ, ਵਸਦੇ ਰਹੋ, ਆਬਾਦ ਰਹੋ।